ਦੀਪਕ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜਸਪ੍ਰੀਤ ਸਿੱਧੂ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਮਨਮੋਹਨ ਸਿੰਘ ਦਾ ਅੰਤਿਮ ਸੰਸਕਾਰ ਹੋ ਗਿਆ ਜੀ?
ਨਹੀਂ, ਅੰਤਮ ਸੰਸਕਾਰ ਅੱਜ ਨਹੀਂ ਹੋਇਆ, ਅੰਤਮ ਸੰਸਕਾਰ ਭਲਕੇ ਹੋਏਗਾ। ਅੱਜ ਉਹਨਾਂ ਦੀ ਦੇਹ ਨੂੰ ਖੁੱਲੇ ਦਰਸ਼ਨਾਂ ਲਈ ਰੱਖਿਆ ਗਿਆ ਸੀਗਾ। ਸੋ ਵੱਡੀ ਗਿਣਤੀ ਦੇ ਵਿੱਚ ਲੀਡਰ, ਪਰਿਵਾਰਕ, ਨੇੜਲੇ ਲਗਾਤਾਰ ਜਾ ਰਹੇ ਨੇ, ਸ਼ਰਧਾਂਜਲੀਆਂ ਭੇਟ ਕੀਤੀਆਂ ਜਾ ਰਹੀਆਂ ਨੇ ਉਹਨਾਂ ਨੂੰ। ਬਕਾਇਦਾ ਤੌਰ ਤੇ ਭਾਰਤ ਦੇ ਪ੍ਰਧਾਨ ਮੰਤਰੀ ਵੀ, ਗ੍ਰਹਿ ਮੰਤਰੀ ਵੀ, ਉਹ ਵੀ ਪਹੁੰਚੇ ਨੇ। ਪੰਜਾਬ ਤੋਂ ਲੀਡਰਸ਼ਿਪ, ਪੰਜਾਬ ਤੋਂ ਸਰਕਾਰ ਦੇ ਨੁਮਾਇੰਦੇ ਵੀ, ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਆਸਟ੍ਰੇਲੀਆ ਛੁੱਟੀਆਂ ਮਨਾਉਣ ਗਏ ਹੋਏ ਨੇ, ਉੱਥੋਂ ਹੀ ਉਹਨਾਂ ਨੂੰ ਪਤਾ ਲੱਗਿਆ ਤੇ ਉੱਥੋਂ ਹੀ ਉਹਨਾਂ ਨੇ ਸੁਨੇਹਾ ਭੇਜਤਾ ਕਿ ਜੀ ਬਹੁਤ ਭਾਰੀ ਘਾਟਾ ਪਿਆ ਭਾਰਤ ਨੂੰ। ਉੱਥੇ ਬੈਠ ਕੇ ਉਹਨਾਂ ਨੂੰ ਇਹ ਅੰਦਾਜ਼ਾ ਹੋ ਗਿਆ ਕਿ ਘਾਟਾ ਕਾਫੀ ਭਾਰੀ ਹੈ। ਸੋ ਉਹ ਉੱਥੇ ਨੇ ਜੀ, ਤੇ ਉਹਦੇ ਨਾਤੇ ਫਿਰ ਹਰਜੋਤ ਸਿੰਘ ਬੈਂਸ ਹੋਰੀ ਗਏ ਸੀ ਸਰਕਾਰ ਵੱਲੋਂ ਤੇ ਬਾਕੀ ਕਾਂਗਰਸ ਦੇ ਲੀਡਰ ਗਏ ਤੇ ਸ਼ੋਕ ਸੁਨੇਹੇ ਸਭ ਦੇ ਆ ਰਹੇ ਨੇ। ਪਰ ਜੇਕਰ ਇਸ ਨੂੰ ਇੱਕ ਹੋਰ ਨੁਕਤੇ ਤੋਂ ਦੇਖਣਾ ਹੋਵੇ, ਇਸ ਤਰ੍ਹਾਂ ਹੈ ਕਿ ਜਸਪ੍ਰੀਤ ਜੀ, ਕਿ ਬੇਸ਼ੱਕ ਕਾਂਗਰਸ ਦੇ ਪ੍ਰਤੀ ਪੰਜਾਬ ਦੇ ਵਿੱਚ ਖਾਸ ਕਰਕੇ ਇੱਕ ਵੱਖਰਾ ਨਜ਼ਰੀਆ ਰਹਿੰਦਾ।
ਹੂੰ
ਕਾਂਗਰਸ ਦੇ ਉਸ ਕੁਝ ਘਟਨਾਵਾਂ ਕਾਰਨ, ਚਾਹੇ ਉਹ ਚੁਰਾਸੀ ਹਮਲਾ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਉੱਤੇ, ਅਕਾਲ ਤਖਤ ਸਾਹਿਬ ਦੇ ਉੱਤੇ, ਚਾਹੇ ਉਹ ਦਿੱਲੀ ਸਿੱਖ ਕਤਲੇਆਮ ਆ, ਪਰ ਉਸ ਪਾਰਟੀ 'ਚ ਰਹਿੰਦਿਆਂ ਵੀ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਜੋ ਆਪਣਾ ਰੁਤਬਾ ਕਾਇਮ ਰੱਖਿਆ, ਜੋ ਆਪਣਾ ਸਤਿਕਾਰ ਕਾਇਮ ਰੱਖਿਆ, ਜੋ ਆਪਣੀ ਸਾਦਗੀ ਕਾਇਮ ਰੱਖੀ ਔਰ ਜੋ ਬੇਦਾਗ ਆਪਣੇ ਆਪ ਨੂੰ ਕਾਇਮ ਰੱਖਿਆ, ਇਹ ਬਹੁਤ ਘੱਟ ਦੇਖਣ ਨੂੰ ਮਿਲਦਾ।
ਹੂੰ ਹੂੰ
ਮੋਟੇ ਤੌਰ ਦੇ ਉੱਤੇ ਉਹਨਾਂ ਨੂੰ ਆਰਥਿਕ ਤੌਰ ਦੇ ਉੱਤੇ ਬਹੁਤ ਮਹਾਰਤ ਸੀਗੀ, ਮਤਲਬ ਆਰਥਿਕਤਾ ਦੇ ਆਪਾਂ ਡਾਕਟਰ ਕਹਿ ਸਕਦੇ ਹਾਂ ਉਹਨਾਂ ਨੂੰ ਸਭ ਤੋਂ ਵੱਡੇ।
ਯਾ ਬਿਲਕੁਲ।
ਸੋ ਉਹਨਾਂ ਕੋਲ ਸੀਗੀ ਤੇ ਉਹਦਾ ਲਾਹਾ ਵਰਲਡ ਲੈਵਲ ਤੇ ਵੀ ਤੇ ਭਾਰਤ ਨੇ ਵੀ ਚੁੱਕਿਆ। ਤੇ ਦੂਸਰੇ ਪਾਸੇ ਉਹਨਾਂ ਦਾ ਪੰਜਾਬ ਪ੍ਰਤੀ ਇਹ ਮੋਹ ਵੀ ਸੀਗਾ ਕਿ ਬੇਸ਼ੱਕ ਪੰਜਾਬ ਨੇ ਉਹਨਾਂ ਨੂੰ ਕਦੇ ਉਵੇਂ ਨਹੀਂ ਅਪਣਾਇਆ, ਪਰ ਉਸ ਦੇ ਬਾਵਜੂਦ ਉਹਨਾਂ ਨੇ ਪੰਜਾਬ ਨਾਲ ਹਮੇਸ਼ਾ ਖੜੇ ਨਜ਼ਰ ਆਏ ਨੇ।
ਹੂੰ
ਮਤਲਬ ਮੈਨੂੰ ਅੱਜ ਵੀ ਯਾਦ ਹੈ ਕਿ ਅਕਾਲੀ ਦਲ ਦਾ ਸਭ ਤੋਂ ਲੰਮਾ ਸਮਾਂ ਜੇਕਰ ਭਾਈਵਾਲ ਰਿਹਾ ਤਾਂ ਉਹ ਭਾਰਤੀ ਜਨਤਾ ਪਾਰਟੀ ਨਾਲ ਰਿਹਾ।
ਹੂੰ
ਤੇ ਨਰਿੰਦਰ ਮੋਦੀ ਕੋਲ ਜਦ ਵੀ ਪ੍ਰਕਾਸ਼ ਸਿੰਘ ਬਾਦਲ ਗਏ ਤਾਂ ਬਿਨਾਂ ਚੀਨੀ ਵਾਲੀ ਚਾਹ ਪੀ ਕੇ ਮੁੜ ਆਉਂਦੇ ਸੀ, ਗੁਲਦਸਤਾ ਦੇ ਕੇ ਆ ਜਾਂਦੇ ਸੀ, ਕਦੇ ਕੁਝ ਮਿਲਿਆ ਨਹੀਂ ਪੰਜਾਬ ਲਈ।
ਹੂੰ
ਪਰ ਜਿੰਨੀ ਵਾਰ ਪ੍ਰਕਾਸ਼ ਸਿੰਘ ਬਾਦਲ ਮਨਮੋਹਨ ਸਿੰਘ ਕੋਲ ਗਏ ਤੇ ਮਨਮੋਹਨ ਸਿੰਘ ਨੇ ਕਦੇ ਉਹਨਾਂ ਨੂੰ ਖਾਲੀ ਨਹੀਂ ਮੋੜਿਆ।
ਹੂੰ
ਪੰਜਾਬ ਦੇ ਬੇਸ਼ੱਕ ਪੰਜਾਬੀਆਂ ਦੇ ਵਿੱਚੋਂ ਜੇਕਰ ਦੇਖੀਏ ਤਾਂ ਗੁਜਰਾਲ ਸਾਹਿਬ ਵੀ ਪ੍ਰਧਾਨ ਮੰਤਰੀ ਰਹੇ ਨੇ, ਉਹ ਡਾਕਟਰ ਮਨਮੋਹਨ ਸਿੰਘ, ਪਰ ਜੇਕਰ ਸਿੱਖ ਪ੍ਰਧਾਨ ਮੰਤਰੀ ਵਜੋਂ ਦੇਖੀਏ ਤਾਂ ਪਹਿਲੇ ਤੇ ਨਿਵੇਕਲੇ ਪ੍ਰਧਾਨ ਮੰਤਰੀ ਨੇ ਜਿਹੜੇ ਡਾਕਟਰ ਮਨਮੋਹਨ ਸਿੰਘ ਬਣੇ।
ਪਹਿਲੇ ਸੀ।
ਤੋਂ ਇਹਨਾਂ ਦੇ ਹਿੱਸੇ ਆਇਆ ਕਿ ਇਹਨਾਂ ਨੇ ਪੰਜਾਬ ਦੇ ਕਰਜ਼ਾ ਮਾਫੀ ਵਾਲੀ ਜਿਹੜੀ ਗੁਜਰਾਲ ਸਾਹਿਬ ਨੇ ਸ਼ੁਰੂਆਤ ਕੀਤੀ, ਉਹਦੇ ਵਿੱਚ ਇਹਨਾਂ ਨੇ ਵੀ ਆਪਣਾ ਰੋਲ ਨਿਭਾਇਆ। ਉਸ ਤੋਂ ਬਾਅਦ ਚਾਹੇ ਪੰਜਾਬ ਨੂੰ R T I I I T ਦੇਣ ਦੀ ਗੱਲ ਹੋਵੇ, ਚਾਹੇ ਪੰਜਾਬ ਦੇ ਲਈ ਰਿਫਾਈਨਰੀ ਦੀ ਗੱਲ ਹੋਵੇ, ਚਾਹੇ ਪੰਜਾਬ ਦੇ ਲਈ ਮਤਲਬ ਕਿ ਕੋਰੀਡੋਰ ਦੇਣ ਦੀ ਗੱਲ ਹੋਵੇ ਕਲਕੱਤਾ ਤੋਂ ਅੰਮ੍ਰਿਤਸਰ ਵਾਲਾ, ਸੋ ਵੱਡਾ ਰੋਲ ਰਿਹਾ। ਸੋ ਦੇਸ਼ ਦੇ ਵਿੱਚ ਵੀ ਇਹਨਾਂ ਦਾ ਵੱਡਾ ਰੋਲ ਰਿਹਾ। ਇਸ ਐਡੇ ਵੱਡੇ ਅਹੁਦਿਆਂ ਤੇ ਰਹਿਣ ਦੇ ਬਾਵਜੂਦ ਵੀ ਮੈਂ ਇਹਨਾਂ ਦੀ ਔਰ ਇਹਨਾਂ ਦੇ ਪਰਿਵਾਰ ਦੀ ਸਾਦਗੀ ਦੀਆਂ ਦੋ ਘਟਨਾਵਾਂ ਦਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ।
ਪਲੀਜ਼। ਹਾਂਜੀ।
ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ ਪਰਿਵਾਰ, ਇਹਨਾਂ ਦੇ ਭਰਾ, ਉਹਨਾਂ ਦੇ ਬੱਚੇ ਉੱਥੇ ਰਹਿੰਦੇ ਨੇ ਤੇ ਉਹਨਾਂ ਦੀ ਦੁਕਾਨ ਸੀ ਇਹਨਾਂ ਦੇ ਭਰਾ ਦੀ। ਇਹ ਪ੍ਰਧਾਨ ਮੰਤਰੀ ਬਣ ਗਏ ਸੀ ਤੇ ਅੰਮ੍ਰਿਤਸਰ ਨਗਰ ਨਿਗਮ ਨੇ ਇੱਕ ਮੁਹਿੰਮ ਚਲਾਈ ਕਿ ਜਿਹੜੇ ਦੁਕਾਨਾਂ ਦੇ ਬਾਹਰ ਸ਼ੈੱਡ ਪਾ ਲਏ ਜਾਂਦੇ ਨੇ, ਥੜੇ ਕੱਢ ਲਏ ਜਾਂਦੇ ਨੇ, ਕਿ ਉਹ ਤੋੜਨਾ। ਤੇ ਜਦੋਂ ਉਹ ਤੋੜੇ ਜਾ ਰਹੇ ਸੀ ਤਾਂ ਉਹ ਪਿੱਛੋਂ ਅੱਠ ਦਸ ਦੁਕਾਨਾਂ ਨੂੰ ਤੋੜਦੇ ਆਏ ਤੇ ਅੱਗੇ ਮਨਮੋਹਨ ਸਿੰਘ ਦੇ ਭਰਾ ਦੀ ਦੁਕਾਨ ਸੀ, ਉਹ ਦੁਕਾਨ ਛੱਡ ਕੇ ਅਗਲੀਆਂ ਦੁਕਾਨਾਂ ਫਿਰ ਤੋੜਨ ਲੱਗ ਪਏ।
ਅੱਛਾ।
ਤੇ ਮਨਮੋਹਨ ਸਿੰਘ ਦੇ ਭਰਾ ਅੰਦਰੋਂ ਜਿਹੜਾ ਕਾਊਂਟਰ ਸੀਗਾ ਉਹ ਤੋਂ ਛਾਲ ਮਾਰ ਕੇ ਬਾਹਰ ਆਏ ਤੇ ਉਹ ਕ੍ਰੇਨ ਵਾਲਿਆਂ ਦੇ ਮਗਰ ਭੱਜੇ ਕਿ ਵਾਪਸ ਆਓ, ਸਾਡਾ ਥੜਾ ਵੀ ਤੋੜੋ, ਨਹੀਂ ਦਾਰ ਜੀ ਨਾਰਾਜ਼ ਹੋ ਜਾਣਗੇ।
ਅੱਛਾ। ਹੂੰ
ਤੇ ਇਹ ਇਹ ਸਾਦਗੀ ਪਰਿਵਾਰ ਦੀ ਦੇਖੋ ਨਾ, ਉਲਟਾ ਇੱਥੇ ਤਾਂ ਮਤਲਬ ਕਿ ਐਮਸੀ ਬਣ ਜਾਵੇ, ਪੰਚ ਬਣ ਜਾਵੇ ਤਾਂ ਨਹੀਂ ਬੰਦਾ ਮਾਣ ਹੁੰਦਾ। ਇਹ ਦੂਸਰਾ, ਬਤੌਰ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਹੋਰੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਤੇ ਉਹ ਤੋਂ ਬਾਅਦ ਇਹਨਾਂ ਨੇ ਇੱਛਾ ਪ੍ਰਗਟਾਈ ਕਿ ਮੈਂ ਆਪਣੇ ਪਰਿਵਾਰਕ ਜੀਆਂ ਕੋਲ ਘਰੇ ਜਾਣਾ ਚਾਹੁੰਦਾ, ਤੇ ਉਹ ਗਲੀਆਂ ਦੇ ਹਵਾਲੇ ਨਾਲ, ਮੁਹੱਲੇ ਦੇ ਹਵਾਲੇ ਨਾਲ ਸਿਕਿਉਰਿਟੀ ਵਾਲਿਆਂ ਨੇ ਇਨਕਾਰ ਕਰ ਦਿੱਤਾ ਕਿ ਤੁਸੀਂ ਉੱਥੇ ਨਹੀਂ ਜਾ ਸਕਦੇ।
ਹੂੰ ਹੂੰ
ਸੋ ਫਿਰ ਇਹਨਾਂ ਨੇ ਕਿਹਾ ਕਿ ਮੈਂ ਇੱਥੇ ਮਿਲ ਸਕਦਾ। ਫਿਰ ਸ਼੍ਰੋਮਣੀ ਕਮੇਟੀ ਨੇ ਉਹਨਾਂ ਲਈ ਇੱਕ ਕਮਰੇ ਦਾ ਪ੍ਰਬੰਧ ਕੀਤਾ ਕਿ ਉਹ ਇੱਥੇ ਆ ਜਾਣਗੇ। ਮੈਂ ਉਹ ਸਟੋਰੀ ਕੀਤੀ ਸੀ, ਮੇਰੇ ਤਾਂ ਉਹ ਜ਼ਿਹਨ 'ਚ ਹੈ ਉਹ ਉਸ ਸਮੇਂ ਦਾ ਦ੍ਰਿਸ਼। ਉਹ ਬੱਚੇ, ਇਹਨਾਂ ਦੇ ਭਤੀਜੇ, ਭਤੀਜੀਆਂ, ਭਤੀਜ ਨੂੰਹਾਂ, ਉਹ ਸਾਰੇ ਮਿਲਣ ਆਏ। ਡਾਕਟਰ ਸਾਹਿਬ ਨੇ ਸਾਰੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਮਿਲਣ ਤੋਂ ਬਾਅਦ ਜਦੋਂ ਸਾਰੇ ਜਾਣ ਲੱਗੇ ਤੇ ਇਹਨਾਂ ਨੇ ਕੱਲੇ ਕੱਲੇ ਉਹਨਾਂ ਬੱਚਿਆਂ ਦੇ ਸਿਰਾਂ ਤੇ ਨਾਲੇ ਤਾਂ ਹੱਥ ਰੱਖੀ ਗਏ ਸਿਰ ਤੇ, ਨਾਲੇ ਪੰਜ ਪੰਜ ਸੌ ਰੁਪਈਆ ਦੇਈ ਜਾਣ।
ਅੱਛਾ। ਹਾਂ
ਉਹ ਦੇਖਣ ਕਿ ਹੈ ਨਾ ਇੰਨੇ ਲੋਕ ਖੜੇ, ਮੀਡੀਆ, ਉਹ ਕਹਿਣ ਕਿ ਨਹੀਂ ਦਾਰ ਜੀ ਏਦਾਂ ਨਹੀਂ, ਤੁਹਾਡਾ ਪਿਆਰ ਸੀ। ਉਹ ਕਹਿੰਦਾ ਇਹ ਆਪਣੇ ਰਿਵਾਜ ਹੁੰਦਾ, ਐ ਨਹੀਂ, ਨਹੀਂ ਫਿਰ ਠੀਕ ਨਹੀਂ ਹੁੰਦਾ, ਮੈਂ ਤੁਹਾਡਾ ਵੱਡਾ ਤਾਇਆ। ਉਹ ਮਤਲਬ ਇਹ ਸਾਦਗੀ, ਉਹ ਨਿਮਰਤਾ ਉਹਨਾਂ ਨੇ ਨਹੀਂ ਛੱਡੀ ਸਾਰੀ ਉਮਰ, ਇਹ ਉਹਨਾਂ ਦੀ ਕਮਾਈ ਹੈ।
ਹੂੰ ਹੂੰ ਬਿਲਕੁਲ।
ਸੋ ਇਸ ਲਈ ਅਜਿਹੇ ਬੰਦਿਆਂ ਦਾ ਜਦੋਂ ਜਾਣਾ ਤਾਂ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਤੇ ਆਪਣੇ ਭਾਈਚਾਰੇ ਦੇ ਤੌਰ ਤੇ ਇੱਕ ਵੱਡਾ ਘਾਟਾ। ਉਸ ਪਾਰਟੀ 'ਚ ਰਹਿ ਕੇ ਵੀ ਇਹਨਾਂ ਨੇ ਜਿਹੜਾ ਰੁਤਬਾ ਕਮਾਇਆ ਉਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ। ਸੋ ਇਸ ਲਈ ਅਸੀਂ ਤਾਂ ਪ੍ਰਮਾਤਮਾ ਅੱਗੇ ਅਰਜ਼ੋਈ ਅਰਦਾਸ ਹੀ ਕਰ ਸਕਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਪ੍ਰਮਾਤਮਾ ਸਥਾਨ ਦੇਵੇ। ਤੇ ਪਰ ਜਦੋਂ ਮਤਲਬ ਕਿ ਇਸ ਹਵਾਲੇ ਨਾਲ ਵੀ ਦੇਖਿਆ ਜਾਊਗਾ, ਆਧਾਰ ਕਾਰਡ ਲਿਆਉਣ ਵਾਲੇ ਇਹ ਨੇ, ਹੈ ਨਾ, ਆਰ ਟੀ ਆਈ ਹੈ ਨਾ, ਸੂਚਨਾ ਅਧਿਕਾਰ ਦਾ ਉਹ ਲਿਆਉਣ ਵਾਲੇ ਇਹ ਨੇ, ਨਰੇਗਾ ਵਰਗੀ ਯੋਜਨਾ ਪਿੰਡਾਂ ਦੇ ਵਿੱਚ ਜਿਹੜਾ ਰੁਜ਼ਗਾਰ ਅਜੇ ਉਸ ਨੂੰ ਬੇਸ਼ੱਕ ਪੂਰਨ ਰੂਪ ਮਿਲਣਾ, ਉਹ ਇਹੋ ਜਿਹੀਆਂ ਯੋਜਨਾਵਾਂ ਲਿਆਉਣ ਵਾਲੇ ਇਹ ਨੇ।
ਹੂੰ
ਸੋ ਇਸ ਲਈ ਹਾਂ, ਨਿੱਜੀਕਰਨ ਦੀ ਸ਼ੁਰੂਆਤ ਦਾ ਵੀ ਕਦੇ-ਕਦੇ ਇਹਨਾਂ ਕੰਨੀ ਜਾਂਦਾ ਕਿ ਪ੍ਰਾਈਵੇਟ ਕਰਨ ਜਿਹੜੀ ਹੋਈ ਹੈ ਉਹਦੇ ਵੀ ਇਹ, ਕਿਉਂਕਿ ਜੇ ਤੁਸੀਂ ਵਰਲਡ ਬੈਂਕ ਨਾਲ ਜੁੜੇ ਹੋ ਤਾਂ ਉਹੀ ਜਿਹੀਆਂ ਨੀਤੀਆਂ ਵੀ ਉਹ ਭਾਰੂ ਰਹੀਆਂ ਨੇ।
ਯਾ ਪ੍ਰਾਈਵੇਟਾਈਜੇਸ਼ਨ,
ਪਰ ਮਨਮੋਹਨ ਸਿੰਘ ਹੋਰੀ ਹਮੇਸ਼ਾ ਜਦੋਂ ਅਰਥ ਆਰਥਿਕਤਾ ਦੇ ਪੰਨੇ, ਸਾਦਗੀ ਦੇ ਪੰਨੇ ਤੇ ਰਾਜਨੀਤੀ 'ਚ ਇਮਾਨਦਾਰੀ ਦੇ ਪੰਨੇ ਫਰੋਲੇ ਜਾਣਗੇ ਤਾਂ ਡਾਕਟਰ ਮਨਮੋਹਨ ਸਿੰਘ ਦਾ ਚਿਹਰਾ ਜ਼ਰੂਰ ਉੱਭਰੇਗਾ ਜੀ।
ਐਬਸੋਲੂਟਲੀ। ਜਿਵੇਂ ਉਹਨਾਂ ਨੇ ਆਪ ਕਿਹਾ ਸੀ ਜੀ, "History will be kinder to me", ਉਹ ਉਹ ਗੱਲ ਯਾਦ ਆ ਜਾਂਦੀ ਹੈ।
ਬਿਲਕੁਲ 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 ਬਿਲਕੁਲ
ਹੂੰ ਸੁਖਬੀਰ ਦਾ ਸੁਨੇਹਾ ਲੈ ਕੇ ਜਥੇਦਾਰ ਦੇ ਘਰ ਡੇਰਾ ਬਿਆਸ ਮੁਖੀ ਪਹੁੰਚੇ ਹੈ ਜੀ, ਇਹ ਕੀ ਸਿਲਸਿਲਾ, ਇਹਦੇ ਬਾਰੇ ਦੱਸੋ ਪਲੀਜ਼।
ਬਿਲਕੁਲ ਜੀ। ਇਹ ਪਿਛਲੇ ਦੋ ਦਿਨਾਂ ਤੋਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਪੰਜਾਬ ਪੰਥਕ ਸਿਆਸਤ ਜਿਹੜੀ ਲਗਾਤਾਰ ਗਰਮਾਈ ਹੋਈ ਹੈ, ਉਹਦੇ ਵਿੱਚ ਇਸ ਦ੍ਰਿਸ਼ ਨੇ ਅਚਾਨਕ ਇੱਕ ਬੜੀ ਹਨੇਰੀ ਲਿਆਂਦੀ। ਕਿਆ ਕੀ ਹੋ ਗਿਆ?
ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦਾ ਚੌਪਰ ਅੰਮ੍ਰਿਤਸਰ ਖੇਤ ਬਠਿੰਡਾ ਖੇਤਰ ਦੇ ਇੱਕ ਡੇਰੇ 'ਚ ਉਤਰਦਾ ਤੇ ਉੱਥੋਂ ਉਤਰ ਕੇ ਉਹ ਇੱਕ ਕਾਫਲੇ ਦੇ ਕਾਰ ਦੇ ਕਾਫਲੇ 'ਚ ਰੂਪ 'ਚ ਬਦਲਦਾ ਔਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਿਵਾਸ ਸਥਾਨ ਤੇ ਜਾ ਕੇ ਰੁਕਦਾ।
ਹੂੰ।
ਤੇ ਜਦੋਂ ਡੇਰਾ ਬਿਆਸ ਮੁਖੀ ਨਿਕਲ ਕੇ ਉਹਨਾਂ ਦੇ ਘਰ ਜਾਂਦੇ ਨੇ ਤਾਂ ਉਹ ਤਸਵੀਰਾਂ ਦੇ ਵਿੱਚ ਨਾਲ ਰੱਖੜਾ ਪਰਿਵਾਰ ਵੀ ਨਜ਼ਰ ਆ ਜਾਂਦਾ, ਰੱਖੜਾ ਬ੍ਰਦਰਜ਼ ਨਜ਼ਰ ਆ ਜਾਂਦੇ ਨੇ।
ਅੱਛਾ।
ਸੋ ਉਸ ਉਨੀ ਤਸਵੀਰ ਤੋਂ ਬਾਅਦ ਹੋ ਹੱਲਾ ਮਚ ਗਿਆ ਕਿ ਲਓ ਵੀ ਇਹ ਕਿਤੇ ਸੁਧਾਰ ਲਹਿਰ ਵਾਲਿਆਂ ਦੀ ਕੋਈ ਯੋਜਨਾ ਤਾਂ ਨਹੀਂ, ਕਿਤੇ ਉਹ ਧੜਾ ਤਾਂ ਨਹੀਂ ਕੁਛ ਮੈਨੇਜ ਕਰ ਰਿਹਾ, ਜਾਂ ਰੱਖੜਾ ਪਰਿਵਾਰ ਦੀ ਬੀਜੇਪੀ ਨਾਲ ਵੀ ਕੋਈ ਸਾਂਝ ਹੈ ਉਹਦੇ ਪਿੱਛੇ ਉਹ ਤਾਂ ਨਹੀਂ ਕੋਈ। ਸੋ ਉਸ ਦਿਨ ਦੀ ਹਲਚਲ, ਜਿਹੜੀਆਂ ਧਿਰਾਂ ਖੁੱਲ੍ਹ ਕੇ ਜਥੇਦਾਰ ਸਾਹਿਬ ਨਾਲ ਖੜੀਆਂ ਸੀਗੀਆਂ ਹੈ ਨਾ, ਉਹਨਾਂ ਨੂੰ ਵੀ ਸ਼ੰਕੇ ਸ਼ੋਭੇ ਹੋ ਗਏ ਕਿ ਆਹ ਕੀ ਹੋ ਰਿਹਾ। ਵੈਸੇ ਪੰਥਕ ਸਿਆਸਤ ਦੇ ਵਿੱਚ ਡੇਰਾਵਾਦ ਨੂੰ ਲੈ ਕੇ ਵੱਡੀ ਫਿਕਰਮੰਦੀ ਖੜੀ ਆ, ਡੇਰਾਵਾਦ ਦੀਆਂ ਭੂਮਿਕਾਵਾਂ ਨੂੰ ਲੈ ਕੇ ਸਵਾਲ ਖੜੇ ਨੇ, ਪਰ ਇਸ ਸਭ ਦੇ ਦਰਮਿਆਨ ਡੇਰਾ ਬਿਆਸ ਦਾ ਇੱਕ ਵੱਖਰਾ ਮਤਲਬ ਕਿ ਮਹੀਨ ਜਿਹਾ ਫਰਕ ਹੈਗਾ ਬਾਕੀ ਡੇਰਾ ਨਾਲੋਂ, ਹੈ ਨਾ।
ਹੂੰ।
ਉਹ ਸਿੱਧੇ ਰੂਪ 'ਚ ਕਿਸੇ 'ਚ ਇੱਦਾਂ ਟਕਰਾਅ 'ਚ ਨਹੀਂ ਪੈਂਦੇ, ਕਿਸੇ ਉਹ 'ਚ ਨਹੀਂ ਜਾਂਦੇ, ਜਾਂ ਰਾਜਨੀਤਿਕ ਤੌਰ 'ਤੇ ਜਿਵੇਂ ਡੇਰਾ ਸਿਰਸਾ ਵੱਲੋਂ ਰਾਜਨੀਤਿਕ ਵਿੰਗ ਬਣਾਏ ਨੇ, ਐਲਾਨ ਕੀਤੇ ਨੇ, ਉਹ ਨਹੀਂ ਕਰਦੇ। ਪਰ ਇਹਦੇ ਬਾਵਜੂਦ ਇਹ ਪੱਖ ਜ਼ਰੂਰ ਹੈ ਕਿ ਜਿਹੜੇ ਵੀ ਸਿਆਸੀ ਧਿਰ ਹੈ ਉਹ ਡੇਰਾ ਬਿਆਸ ਜ਼ਰੂਰ ਜਾਂਦੀ ਹੈ।
ਹੂੰ।
ਆਰ ਐਸ ਐਸ ਮੁਖੀ ਮੋਹਨ ਭਾਗਵਤ ਉੱਥੇ ਰਾਤਾਂ ਕੱਟਦੇ ਰਹੇ ਨੇ, ਹੈਂ ਨਰਿੰਦਰ ਮੋਦੀ ਕੀ ਹੈ, ਕੈਪਟਨ ਅਮਰਿੰਦਰ ਸਿੰਘ ਕੀ, ਬਾਦਲ ਪਰਿਵਾਰ ਕੀ, ਕਿਹੜੀ ਧਿਰ ਹੈ ਜਿਹਨੇ ਉੱਥੇ ਪਹੁੰਚ ਨਹੀਂ ਕੀਤੀ। ਤੇ ਇਹ ਡੇਰਾ ਬਿਆਸ ਮੁਖੀ ਪਿਛਲੇ ਲੰਮੇ ਸਮੇਂ ਤੋਂ ਜਿਵੇਂ ਕਿਹਾ ਜਾਂਦਾ ਕਿ ਉਹਨਾਂ ਨੂੰ ਲਾਇਲਾਜ ਬਿਮਾਰੀ ਦਾ ਇੱਕ ਮਸਲਾ ਆ ਗਿਆ ਸੀਗਾ, ਕੈਂਸਰ ਵਰਗੇ ਰੋਗ ਦਾ। ਉਹ ਤੋਂ ਬਾਅਦ ਉਹ ਲਗਾਤਾਰ ਗੁਰਬਾਣੀ ਦੇ ਸੱਚਖੰਡ ਦਰਬਾਰ ਸਾਹਿਬ ਦੇ ਉਹ ਉੱਥੇ ਆ ਕੇ ਮਤਲਬ ਪਹੁੰਚਦੇ ਰਹੇ ਨੇ, ਨਤਮਸਤਕ ਹੁੰਦੇ ਰਹੇ ਨੇ। ਸੋ ਉਸ ਦੌਰਾਨ ਉਹਨਾਂ ਦੀਆਂ ਪੰਥਕ ਲੀਡਰਾਂ ਨਾਲ ਵੀ ਨੇੜਤਾ ਬਣਦੀ ਰਹੀ ਆ, ਪਰ ਉਹ ਵਰਤਾਰਾ ਇੱਕ ਵੱਖਰਾ ਹੈ। ਇਸ ਮੌਕੇ ਜਦੋਂ ਭਖੀ ਰਾਜਨੀਤੀ ਹੋਵੇ, ਉਸ ਮੌਕੇ ਜਥੇਦਾਰ ਸਾਹਿਬ ਕੋਲ ਆਉਣਾ ਤਾਂ ਚਰਚਾਵਾਂ ਹੋਣਗੀਆਂ।
ਹੂੰ।
ਇਹ ਚਰਚਾਵਾਂ ਨੂੰ ਤਾਕਤ ਉਸ ਸਮੇਂ ਮਿਲੀ ਜਦੋਂ ਇਹ ਖਬਰ ਸਾਹਮਣੇ ਆਈ ਕਿ ਇਸ ਮੁਲਾਕਾਤ ਤੋਂ ਹਫ਼ਤਾ ਖੰਡ ਪਹਿਲਾਂ ਡੇਰਾ ਬਿਆਸ ਮੁਖੀ ਜੀ ਦਿੱਲੀ 'ਚ ਪ੍ਰਗਟ ਹੋਏ ਸੀ ਔਰ ਦਿੱਲੀ ਦੇ ਵਿੱਚ ਇਹਨਾਂ ਦੀ ਸੁਖਬੀਰ ਸਿੰਘ ਬਾਦਲ ਔਰ ਬੀਬੀ ਹਰਸਿਮਰਤ ਕੌਰ ਬਾਦਲ ਨਾਲ ਘੰਟਾ ਡੇਢ ਘੰਟਾ ਬੰਦ ਕਮਰਾ ਬੈਠਕ ਹੋਈ ਹੈ।
ਹੂੰ ਹੂੰ।
ਔਰ ਉਸ ਬੈਠਕ 'ਚ ਜਾਣ ਤੋਂ ਪਹਿਲਾਂ ਜਾਂ ਉਸ ਬੈਠਕ ਜਾਣ ਵੇਲੇ ਇਹ ਆਪਣੇ ਨਾਲ ਬਿਕਰਮ ਮਜੀਠੀਆ ਨੂੰ ਪੰਜਾਬ ਤੋਂ ਨਾਲ ਲੈ ਕੇ ਗਏ ਸੀ।
ਅੱਛਾ ਜੀ। ਹੂੰ।
ਹੁਣ ਬਿਕਰਮ ਮਜੀਠੀਆ ਨਾਲ ਇਹਨਾਂ ਦਾ ਨੇੜਲਾ ਰਿਸ਼ਤਾ ਵੀ ਹੈ, ਰਿਸ਼ਤੇਦਾਰੀ ਵੀ ਪੈਂਦੀ ਹੈ ਔਰ ਨੇੜਲਾਪਣ ਵੀ ਹੈ। ਸੋ ਇਸ ਲਈ, ਔਰ ਇਹ ਵੀ ਸੱਚ ਹੈ ਕਿ ਅਕਾਲੀ ਦਲ ਦੇ ਅੰਦਰ ਬਿਨਾਂ ਐਲਾਨ ਕੀਤਿਆਂ, ਬਿਨਾਂ ਕੋਈ ਟਿੱਕਾ ਟਿੱਪਣੀ ਕੀਤਿਆਂ, ਬਿਨਾਂ ਕਿਸੇ ਨੂੰ ਕੋਈ ਤੰਜ ਕਸਿਆਂ, ਜੱਗ ਜ਼ਾਹਰ ਹੈ ਕਿ ਅੱਜ ਕੱਲ੍ਹ Sukhbir Badal ਔਰ ਬਿਕਰਮ ਮਜੀਠੀਆ 'ਚ ਵੀ ਰਿਸ਼ਤੇ ਓਨੇ ਸੁਖਾਵੇਂ ਨਹੀਂ ਹੈਗੇ, ਉਹ ਦੂਰੀ ਹੈਗੀ ਹੈ।
ਹੂੰ ਹੂੰ।
ਸੋ ਪਹਿਲਾਂ ਇਹ ਲੱਗਿਆ ਜਦੋਂ ਇਹ ਖਬਰ ਸਾਡੇ ਕੋਲ ਆਈ ਕਿ ਕੀ ਬਿਕਰਮ ਮਜੀਠੀਆ ਦਾ ਪੈਚਅਪ ਕਰਾਉਣ ਗਏ ਨੇ ਡੇਰਾ ਬਿਆਸ ਮੁਖੀ।
ਅੱਛਾ।
ਫਿਰ ਜਦੋਂ ਜਾਣਕਾਰੀ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਫਿਰ ਪਤਾ ਲੱਗਾ ਕਿ ਡਰਾਇੰਗ ਰੂਮ 'ਚ ਤਾਂ ਇਕੱਠੇ ਸੀ, ਪਰ ਬੰਦ ਕਮਰੇ 'ਚ ਬਿਕਰਮ ਮਜੀਠੀਆ ਨਾਲ ਨਹੀਂ ਸੀ। ਉਸ ਸਮੇਂ ਸਿਰਫ ਸੁਖਬੀਰ ਤੇ ਹਰਸਿਮਰਤ ਸੀ।
ਅੱਛਾ। ਠੀਕ ਹੈ।
ਸੋ ਇਹਦਾ ਮਤਲਬ ਹੋ ਸਕਦਾ ਕਿ ਬਿਕਰਮ ਮਜੀਠੀਆ ਵਾਲੀ ਗੱਲ ਤਾਂ ਤੋਰੀ ਹੋਵੇ, ਪਰ ਮੇਨ ਗੱਲ ਕੀ ਉਹ ਪੰਥਕ ਏਕਤਾ ਲਈ ਗਏ ਸੀ ਕੀ ਉਹ ਅਕਾਲੀ ਦਲ ਦੀ ਮਜ਼ਬੂਤੀ ਲਈ ਗਏ ਸੀ ਕਿ ਉਹ Sukhbir Badal ਦੀ ਮਜ਼ਬੂਤੀ ਲਈ ਗਏ ਸੀ? ਕੀ ਉਹ Sukhbir Badal ਦੀ ਮਜ਼ਬੂਤੀ ਦਾ ਸੁਨੇਹਾ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਕੋਲ ਆਏ ਨੇ ਜਾਂ ਅਕਾਲੀ ਦਲ ਦੀ ਮਜ਼ਬੂਤੀ ਦਾ ਜਾਂ ਪੰਥਕ ਏਕਤਾ ਦਾ? ਸੋ ਇਹ ਸਵਾਲ ਅਜੇ ਦਬਿਆ ਹੋਇਆ, ਨਾ ਤਾਂ ਅਕਾਲੀ ਦਲ ਵੱਲੋਂ ਕੋਈ ਬਿਆਨ ਹੈ, ਨਾ ਇਹ ਬਿਆਨ ਅਜੇ ਕੋਈ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਆਇਆ। ਗਿਆਨੀ ਹਰਪ੍ਰੀਤ ਸਿੰਘ ਨੂੰ ਲਗਾਤਾਰ ਸੋਸ਼ਲ ਮੀਡੀਆ ਤੇ ਜਾਂ ਆਪਣੇ ਹੀ ਪਲੇਟਫਾਰਮਾਂ ਤੇ Sukhbir Badal ਦਾ ਧੜਾ, ਉਹਦੀ I T cell ਲਗਾਤਾਰ ਨਿਸ਼ਾਨੇ ਤੇ ਰੱਖ ਰਹੀ ਹੈ, ਪਰ ਡੇਰਾ ਬਿਆਸ ਮੁਖੀ ਦੇ ਆਉਣ ਤੋਂ ਬਾਅਦ ਉਹ I T cell ਚੁੱਪ ਹੈ।
ਹੂੰ
ਇਹਦਾ ਮਤਲਬ ਇਹ ਵਾਇਆ Sukhbir Badal ਆਏ ਨੇ ਫਿਰ। ਹਾਂ, ਚਾਹੇ ਉਹ ਦੋਵਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਚਾਹੇ ਦੋਵਾਂ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਚਾਹੇ ਉਹਦਾ ਰੁੱਕਾ ਲੈ ਕੇ ਆਏ ਨੇ, ਪਰ ਪੰਥਕ ਸਿਆਸਤ ਦੇ ਵਿੱਚ ਡੇਰਾ ਬਿਆਸ ਦੀ ਐਂਟਰੀ ਖੂਬ ਚਰਚਾ 'ਚ ਹੈ ਜੀ। ਤੇ ਇਹ ਸਭ ਦੇ ਬਾਵਜੂਦ ਸਭ ਦੀਆਂ ਨਜ਼ਰਾਂ ਹੁਣ ਤੀਹ ਤਰੀਕ ਤੇ ਨੇ, ਜਦੋਂ ਐਸਜੀਪੀਸੀ ਦੀ ਬੈਠਕ ਹੋਏਗੀ, ਜਿਹਦੇ ਵਿੱਚ ਇਹ ਫੈਸਲਾ ਹੋਣਾ ਹੈ ਕਿ ਕੀ ਉਹ ਤਿੰਨ ਮੈਂਬਰੀ ਕਮੇਟੀ ਦੀ ਰਿਪੋਰਟ ਦੇ ਆਧਾਰ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਪੱਕਿਆਂ ਤੋਰਾ ਜਾਏਗਾ, ਪੱਕਿਆਂ ਹਟਾ ਦਿੱਤਾ ਜਾਏਗਾ, ਜਾਂ ਗਿਆਨੀ ਹਰਪ੍ਰੀਤ ਸਿੰਘ ਦੇ ਹਵਾਲੇ ਨਾਲ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਜਿਹੜਾ ਸੁਨੇਹਾ ਭੇਜਿਆ ਸੀ ਧਾਮੀ ਹੋਰਾਂ ਨੂੰ ਕਿ ਵੀ ਐਦਾਂ ਨਾ ਕਰੋ, ਤੁਸੀਂ ਇਹ ਸਾਡੇ ਹਵਾਲੇ ਕਰੋ, ਅਸੀਂ ਦੇਖਾਂਗੇ, ਤੁਹਾਨੂੰ ਅਧਿਕਾਰ ਨਹੀਂ, ਕਿ ਉਹਦੇ ਪਰ ਕੰਮ ਹੋਏਗਾ। ਸੋ ਹੁਣ ਤੀਹ ਤਰੀਕ ਨੂੰ ਕਾਫੀ ਕੁਝ ਸਾਫ਼ ਹੋਣਾ ਹੈ, ਪਰ ਡੇਰਾ ਬਿਆਸ ਮੁਖੀ ਦੀ ਆਮਦ ਤੇ ਸਾਰੀਆਂ ਧਿਰਾਂ ਫਿਲਹਾਲ ਚੁੱਪ ਨੇ ਤੇ ਚਿੰਤਤ ਧਿਰਾਂ ਸਵਾਲ ਕਰ ਰਹੀਆਂ ਨੇ ਕਿ ਇਹ ਕਿਉਂ।
ਹੂੰ ਹੂੰ ਡੱਲੇਵਾਲ ਜੀ ਦੀ ਤਬੀਅਤ ਠੀਕ ਹੈ ਜੀ? ਤੇ ਉਹਨਾਂ ਦਾ ਕੱਲ ਨੂੰ ਹੁਣ ਉਹਨਾਂ ਦੀ ਜੱਜ ਨਾਲ ਵੀਡੀਓ ਕਾਨਫਰੰਸ ਦੇ ਜ਼ਰੀਏ ਗੱਲਬਾਤ ਹੋਣੀ ਹੈ?
ਦੇਖੋ ਜੀ, ਪਿਛਲੇ ਤਿੰਨ ਚਾਰ ਦਿਨ ਪਹਿਲਾਂ ਤੱਕ ਡੱਲੇਵਾਲ ਸਾਹਿਬ ਜਦੋਂ ਬਾਹਰ ਆਉਂਦੇ ਸੀ ਤਾਂ ਉਹ ਮੀਡੀਆ ਨਾਲ ਵੀ ਥੋੜ੍ਹਾ ਬਹੁਤ ਗੱਲ ਕਰ ਲੈਂਦੇ ਸੀ ਔਰ ਕਈ ਵਾਰ ਮਾਈਕ ਤੋਂ ਵੀ ਸੁਨੇਹਾ ਦੇ ਦਿੰਦੇ ਸੀ ਜਾਂ ਜਿਹੜੇ ਮਿਲਣ ਜਾਂਦੇ ਸੀ ਉਹਨਾਂ ਨਾਲ ਵੀ ਖੁੱਲ੍ਹ ਕੇ ਗੱਲ ਕਰ ਲੈਂਦੇ ਸੀ। ਬੇਸ਼ੱਕ ਦਿੱਕਤ ਆ ਰਹੀ ਸੀ ਉਹਨਾਂ ਨੂੰ, ਕਿਉਂਕਿ ਡਾਕਟਰਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਅੰਦਰੂਨੀ ਅੰਗ ਕਦੇ ਵੀ ਕੰਮ ਕਰ ਛੱਡ ਸਕਦੇ ਨੇ, ਦਿੱਕਤ ਵੱਧ ਰਹੀ ਆ।
ਹੂੰ
ਪਰ ਹੁਣ ਅੱਜ ਬੱਤੀਵਾਂ ਦਿਨ ਮਰਨ ਵਰਤ ਦਾ ਪੂਰਾ ਹੋ ਗਿਆ। ਸੋ ਅੱਜ ਸਾਡੇ ਇੱਥੇ ਰਾਤ ਹੈ, ਮਤਲਬ ਸਤਾਈ ਤਰੀਕ ਦੀ, ਸੋ ਬੱਤੀ ਦਿਨਾਂ ਦਾ ਇਹ ਮਰਨ ਵਰਤ ਹੋ ਗਿਆ। ਔਰ ਜਦੋਂ ਇੱਕ ਮਹੀਨੇ ਦਾ ਹੋ ਗਿਆ, ਉਹ ਤੋਂ ਬਾਅਦ ਪੰਜਾਬ ਸਰਕਾਰ ਬੋਰਡ ਨਹੀਂ ਸ਼ੁਰੂ ਹੋਈ ਹੈ। ਇੱਕ ਮਹੀਨੇ ਦੇ ਮਰਨ ਵਰਤ ਤੋਂ ਬਾਅਦ ਮਤਲਬ ਮੁੱਖ ਮੰਤਰੀ ਸਾਹਿਬ ਸ਼ੁਰੂ ਸ਼ੁਰੂ ਚ ਵਿਚੋਲਗੀ ਕਰਦੇ ਨਜ਼ਰ ਆਏ ਸੀਗੇ ਤੇ ਸਾਨੂੰ ਤਾਂ ਸੀਗਾ ਕਿ ਚਲੋ ਸਮਝੌਤਾ ਕਰਾ ਦੇਣ, ਸ਼ਾਇਦ ਵਿਚੋਲੇ ਵਾਲੀ ਅੰਗੂਠੀ ਪਵਾਉਣੀ ਹੋਵੇ ਅਗਲਿਆਂ ਨੇ, ਬਾਅਦ ਚੋਂ ਲੱਭੇ ਹੀ ਨਹੀਂ ਵਿਚੋਲਾ ਸਾਹਿਬ।
ਹੂੰ
ਸੋ ਸਾਢੇ ਦਸ ਮਹੀਨੇ ਦਾ ਅੰਦੋਲਨ ਹੋ ਗਿਆ ਤੇ ਦਸ ਮਹੀਨਿਆਂ ਤੋਂ ਪੰਜਾਬ ਸਰਕਾਰ ਨੇ ਬਾਤ ਨਹੀਂ ਪੁੱਛੀ।
ਹੂੰ
ਕੇਂਦਰ ਖਿਲਾਫ ਧਰਨਾ ਹੈ, ਕੇਂਦਰ ਖਿਲਾਫ ਪ੍ਰਦਰਸ਼ਨ ਹੈ, ਕੇਂਦਰ ਖਿਲਾਫ ਮੰਗਾਂ ਨੇ, ਹਰਿਆਣਾ ਧੱਕੇਸ਼ਾਹੀ ਕਰ ਰਿਹਾ ਤੇ ਪੰਜਾਬ ਸਰਕਾਰ ਚਾਰਜੋਈ ਨਹੀਂ ਕਰ ਰਹੀ।
ਹੂੰ
ਜੇ ਤੁਸੀਂ ਅੰਦੋਲਨ 'ਚ ਨਹੀਂ ਖੜਨਾ, ਤੁਸੀਂ ਬਤੌਰ ਸਰਕਾਰ ਟੂ ਸਰਕਾਰ ਤਾਂ ਗੱਲ ਕਰੋ ਨਾ, ਤੁਸੀਂ ਉਸ ਮਸਲੇ 'ਚ ਵੀ ਨਹੀਂ ਨਜ਼ਰ ਆ ਰਹੇ। ਸੋ ਫਿਰ ਹੁਣ ਜਦੋਂ ਮਹੀਨੇ ਤੋਂ ਉੱਪਰ ਹੋ ਗਿਆ ਤਾਂ ਫਿਰ ਅਮਨ ਅਰੋੜਾ ਜੀ ਇੱਕ ਵਫਦ ਲੈ ਕੇ ਗਏ, ਫਿਰ ਕੁਲਤਾਰ ਸੰਧਵਾਂ ਜੀ ਰਾਤ ਨੂੰ ਚਲੇ ਗਏ, ਅੱਜ ਹਰਪਾਲ ਚੀਮਾ ਜੀ ਚਲੇ ਗਏ। ਇਹ ਸਭ ਦੇ ਦਰਮਿਆਨ ਹੁਣ ਡਾਕਟਰਾਂ ਦਾ ਕੱਲ੍ਹ ਤੋਂ ਦੱਸਣਾ ਇਹ ਹੈ ਕਿ ਉਹਨਾਂ ਦੇ ਹੱਥ ਪੈਰ ਪੀਲੇ ਪੈ ਰਹੇ ਨੇ, ਪਾਣੀ ਪੀਣ 'ਚ ਵੀ ਦਿੱਕਤ ਹੋ ਰਹੀ ਹੈ, ਬੋਲਣਾ ਮੁਸ਼ਕਲ ਹੋ ਰਿਹਾ ਹੈ, ਉਹ ਇਸ਼ਾਰਿਆਂ ਨਾਲ ਗੱਲਾਂ ਕਰ ਰਹੇ ਨੇ।
ਅੱਛਾ ਜੀ। ਹੂੰ
ਔਰ ਇਹ ਸਭ ਦੇ ਦਰਮਿਆਨ ਇੱਕ ਵਾਰ ਫਿਰ ਸੁਪਰੀਮ ਕੋਰਟ 'ਚ ਇਸ ਮਸਲੇ ਤੇ ਸੁਣਵਾਈ ਸੀ ਔਰ ਮਾਣਯੋਗ ਜੱਜ ਸਾਹਿਬ ਨੇ ਸੁਪਰੀਮ ਕੋਰਟ ਦੇ ਨੇ ਕਿਹਾ ਕਿ ਵੀ ਸਾਨੂੰ ਐਕਚੁਅਲ ਰਿਪੋਰਟ ਦਿਖਾਓ ਹੁਣ ਕੀ ਹੈ।
ਠੀਕ ਹੈ।
ਤੇ ਪੰਜਾਬ ਸਰਕਾਰ ਨੂੰ ਫਿਰ ਤਾੜਨਾ ਕੀਤੀ ਕਿ ਤੁਸੀਂ ਕਿਉਂ ਨਹੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ, ਕਿ ਉਹਨਾਂ ਨੂੰ ਕਿਸੇ ਨੇ ਕੈਦ ਕੀਤਾ ਹੋਇਆ?
ਹੂੰ ਹੂੰ
ਕਿਉਂਕਿ ਜਾਣਕਾਰੀ ਆ ਰਹੀ ਹੈ ਕਿ ਆਲੇ ਦੁਆਲੇ ਟਰੈਲੀਆਂ ਇਸ ਤਰ੍ਹਾਂ ਵੈਲਡ ਕਰ ਦਿੱਤੀਆਂ ਗਈਆਂ, ਪਹਿਰਾ ਸਖਤ ਹੈ, ਡੱਲੇਵਾਲ ਸਾਹਿਬ ਖੁਦ ਨਹੀਂ ਚਾਹੁੰਦੇ ਕਿ ਮੈਨੂੰ ਜਬਰੀ ਪੁਲਿਸ ਚੱਕ ਕੇ ਲੈ ਕੇ ਜਾਵੇ ਜਾਂ ਸਰਕਾਰ। ਪਰ ਅੱਜ ਦੀ ਇਹ ਟਿੱਪਣੀ ਮਾਨਯੋਗ ਸੁਪਰੀਮ ਕੋਰਟ ਦੀ ਇਹ ਸੰਕੇਤ ਕਰਦੀ ਹੈ ਕਿ ਕੀ ਸਰਕਾਰ ਨੂੰ ਇਹ ਕਿਹਾ ਜਾ ਰਿਹਾ ਕਿ ਹੁਣ ਜੋ ਮਰਜ਼ੀ ਕਰੋ, ਉਹਨਾਂ ਨੂੰ ਲੈ ਕੇ ਆਓ।
ਹੂੰ
ਹਰਿਆਣਾ ਤੇ ਕੇਂਦਰ ਕਹਿ ਰਿਹਾ ਜੀ ਪੰਜਾਬ ਸਰਕਾਰ ਦੀ ਨਲਾਇਕੀ ਹੈ ਜੀ, ਉਹ ਕੋਈ ਰੋਲ ਨਹੀਂ ਨਿਭਾ ਰਹੀ, ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਦੀ ਕੋਸ਼ਿਸ਼ ਨਹੀਂ ਕਰ ਰਹੀ। ਪਰ ਪੰਜਾਬ ਸਰਕਾਰ, ਉਹਦੇ ਵਕੀਲ ਉੱਥੇ ਚੁੱਪ ਕਿਉਂ ਨੇ? ਉਹ ਕਿਉਂ ਨਹੀਂ ਕਹਿੰਦੇ ਜੀ ਕਿ ਡੱਲੇਵਾਲ ਸਾਹਿਬ ਤਾਂ ਸਵੇਰੇ ਮਰਨ ਵਰਤ ਤੋੜ ਦੇਣਗੇ ਜੀ, ਕੇਂਦਰ ਸਰਕਾਰ ਗੱਲਬਾਤ ਤਾਂ ਕਰੇ।
ਹੂੰ
ਕੇਂਦਰ ਸਰਕਾਰ ਮਰਨ ਵਰਤ ਕਾਹਦੇ ਲਈ ਹੈ? ਮੰਗਾਂ ਲਈ ਹੈ ਨਾ, ਤੇ ਮੰਗਾਂ ਕੇਂਦਰ ਨੇ ਮੰਨਣੀਆਂ।
ਮੰਗਾਂ ਲਈ।
ਪੰਜਾਬ ਸਰਕਾਰ ਕਿਉਂ ਚੁੱਪ ਹੈ? ਪੰਜਾਬ ਸਰਕਾਰ ਇਸ ਮਸਲੇ ਤੇ ਇਹ ਪੱਖ ਕਿਉਂ ਨਹੀਂ ਰੱਖ ਪਾ ਰਹੀ, ਇਹ ਦਲੀਲ ਕਿਉਂ ਨਹੀਂ ਦੇ ਪਾ ਰਹੀ? ਕੀ ਉਹ ਕੇਂਦਰ ਤੋਂ ਡਰਦੀ ਹੈ? ਕੀ ਉਹ ਕੇਂਦਰ ਨਾਲ ਮਿਲੀ ਹੈ? ਕੀ ਉਹ ਕੇਂਦਰ ਦੇ ਹੱਕ 'ਚ ਭੁਗਤ ਰਹੀ ਹੈ? ਕੀ ਉਹ ਪੰਜਾਬ ਤੋਂ ਪਿੱਠ ਫੇਰ ਚੁੱਕੀ ਹੈ? ਕਿੰਨੇ ਸਵਾਲ ਇਹਦੇ ਨਾਲ ਵੱਡੇ ਹੁੰਦੇ ਨੇ।
ਹੂੰ ਬਿਲਕੁਲ।
ਔਰ ਦੂਸਰੇ ਪਾਸੇ ਲਗਾਤਾਰ ਲੀਡਰਾਂ ਦਾ ਜਾਣਾ ਤੇ ਡੱਲੇਵਾਲ ਸਾਹਿਬ ਨੂੰ ਮਿਲਣਾ, ਮੈਡੀਕਲ ਤੌਰ ਤੇ ਮੈਡੀਕਲ ਮਾਹਿਰਾਂ ਦਾ ਕਹਿਣਾ ਕਿ ਠੀਕ ਨਹੀਂ ਹੈਗਾ। ਇਸ ਸਮੇਂ ਲਗਾਤਾਰ ਜਦੋਂ ਸਰੀਰ ਕਮਜ਼ੋਰ ਹੋ ਰਿਹਾ ਹੁੰਦਾ ਤਾਂ ਤੁਸੀਂ ਕੀਟਾਣੂ, ਜੀਵਾਣੂ, ਉਹੋ ਜਿਹੀਆਂ ਬਿਮਾਰੀਆਂ ਨੂੰ ਖਿੱਚਣ ਦੀ ਤਾਕਤ ਜ਼ਿਆਦਾ ਵੱਧ ਜਾਂਦੀ ਹੈ, ਤੇ ਉਹਦੇ ਬਾਵਜੂਦ ਡੱਲੇਵਾਲ ਸਾਹਿਬ ਨੂੰ ਮਿਲ ਰਹੇ ਨੇ। ਕੀ ਜਥੇਬੰਦੀਆਂ ਜਾਂ ਡੱਲੇਵਾਲ ਸਾਹਿਬ ਜਾਂ ਉਹਨਾਂ ਦੇ ਸਾਥੀ ਇਹਨਾਂ ਮੁਲਾਕਾਤਾਂ 'ਚੋਂ ਸਵਾਦ ਲੈਣ ਲੱਗੇ ਨੇ ਕਿ ਰਾਜਨੀਤਿਕ ਲੀਡਰ ਆ ਰਹੇ ਨੇ, ਲਓ ਜੀ। ਵੈਸੇ ਕਹਿਣ ਨੂੰ ਗੈਰ ਰਾਜਨੀਤਿਕ ਹੈ ਐਸਕੇਐਮ, ਪਰ ਇਹ ਰਾਜਨੀਤਿਕ ਲੀਡਰਾਂ ਦੀ ਫਿਰ ਉੱਥੇ ਕੀ ਕੰਮ?
ਹੂੰ
ਜੇ ਲੀਡਰ ਜਾ ਕੇ ਧਰਨੇ ਜਾਂ ਤਾਂ ਕਹਿਣ ਡੱਲੇਵਾਲ ਸਾਹਿਬ ਨੂੰ ਕਿ ਡੱਲੇਵਾਲ ਸਾਹਿਬ ਤੁਹਾਡਾ ਮਰਨ ਵਰਤ ਨਹੀਂ ਹੈ ਸਾਡਾ, ਤੁਸੀਂ ਛੱਡੋ ਅਸੀਂ ਬਹਿਨੇ ਹਾਂ। ਦਸ ਮਿੰਟ ਤੋਂ ਬਾਅਦ ਤੁਸੀਂ ਪ੍ਰੈਸ 'ਚ ਬੋਲ ਕੇ ਉੱਥੇ ਭੱਜੇ ਆਉਂਦੇ ਹੋ ਤੇ ਉੱਥੇ ਬੈਠਦੇ ਕਿਉਂ ਨਹੀਂ? ਦੋ ਦਿਨ ਬੈਠ ਜਾਓ, ਤੁਹਾਨੂੰ ਮਾਈਕ ਨਹੀਂ ਮਿਲਣਾ ਧਰਨਿਆਂ 'ਚ, ਦਰੀ ਤਾਂ ਮਿਲ ਜੂਗੀ ਬੈਠਣ ਨੂੰ।
ਬਿਲਕੁਲ।
ਸੋ ਬੈਠਣ ਤੋਂ ਕਿਉਂ ਭੱਜਦੇ ਆ? ਨਾ ਵਿਰੋਧੀ ਧਿਰ ਰੋਲ ਨਿਭਾ ਰਹੀ ਹੈ, ਨਾ ਸੱਤਾਧਾਰੀ ਧਿਰ ਰੋਲ ਨਿਭਾ ਰਹੀ ਹੈ, ਨਾ ਪੰਜਾਬ ਦਾ ਬਾਕੀ ਜਥੇਬੰਦੀਆਂ ਰੋਲ ਨਿਭਾ ਰਹੀਆਂ ਨੇ, ਨਾ ਇਹ ਧਿਰ ਉਹਨਾਂ ਨੂੰ ਨੇੜੇ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਨਾ ਉਹ ਨੇੜੇ ਜਾਣਾ ਚਾਹੁੰਦੀਆਂ ਨੇ, ਜਿਹਦੇ ਵਿੱਚੋਂ ਫਿਰ ਕੇਂਦਰ ਸਰਕਾਰ ਵੇਸਲੀ ਹੈ ਕਿ ਆਪਾਂ ਕੀ ਲੈਣਾ ਜੇ ਤਾਂ ਇਹ ਇਕਜੁੱਟ ਨਹੀਂ ਗੇ ਇਹ ਸਾਡੇ ਖਿਲਾਫ।
ਹੂੰ
ਸੋ ਡੱਲੇਵਾਲ ਦੀ ਸਿਹਤ ਕਾਫੀ ਨਾਸਾਜ਼ ਹੈ। ਇਹ ਸਭ ਦੇ ਦਰਮਿਆਨ ਤੀਹ ਦਸੰਬਰ ਨੂੰ ਪੰਜਾਬ ਬੰਦ ਦੀ ਕਾਲ ਹੈ ਜੀ। ਪੂਰਨ ਤੌਰ ਤੇ ਪੰਜਾਬ ਤੀਹ ਦਸੰਬਰ ਨੂੰ ਬੱਸਾਂ ਟ੍ਰੇਨਾਂ ਬੰਦ ਹੋਣਗੀਆਂ। ਸਾਰੀਆਂ ਧਿਰਾਂ ਨਾਲ ਜਥੇਬੰਦੀਆਂ ਨੇ ਰਾਬਤਾ ਕੀਤਾ ਤਾਂ ਕਿ ਇਸ ਤਰ੍ਹਾਂ ਵੀ ਇੱਕ ਸੁਨੇਹਾ ਪਹੁੰਚਦਾ ਕੀਤਾ ਜਾਵੇ ਕਿ ਅਸੀਂ ਆਪਣੀ ਜਿੱਤ ਤੇ ਕਾਇਮ ਹੈ, ਆਪਣੇ ਮੁੱਦਿਆਂ ਤੇ ਕਾਇਮ ਹੈ, ਆਪਣੀਆਂ ਮੰਗਾਂ ਤੇ ਕਾਇਮ ਹੈ।
ਹੂੰ ਦੀਪਕ ਜੀ, ਇਹ ਕਿਹੜਾ ਏਐਸਆਈ ਹੈ ਜੀ ਜਿਹਨੇ ਆਪਣਾ ਸਰਵਿਸ ਰਿਵਾਲਵਰ ਗੈਂਗਸਟਰ ਕੋਲ ਗਿਰਵੀ ਰੱਖ ਕੇ ਚਿੱਟਾ ਖਰੀਦਿਆ?
ਤੁਸੀਂ ਇਸ ਖਬਰ ਦੇ ਸਿਰਲੇਖ ਤੋਂ ਹੀ ਤੁਹਾਨੂੰ ਹੈਰਾਨੀ ਵੀ ਹੋਈ ਹੋਏਗੀ ਤੇ ਫਿਕਰਮੰਦੀ ਵੀ ਕਿ ਇਹ ਪੰਜਾਬ ਦਾ ਕਿਹੋ ਜਿਹਾ ਦ੍ਰਿਸ਼ ਹੈ।
ਹੂੰ ਬਿਲਕੁਲ।
ਇਹਦੇ ਵਿੱਚ ਦੋ ਤਿੰਨ ਪਹਿਲੂ ਸਪਸ਼ਟ ਰੂਪ ਚ ਉੱਭਰਦੇ ਨੇ। ਇੱਕ ਤਾਂ ਪੁਲਿਸ 'ਚ ਵੀ ਨਸ਼ਾ ਕਿਸ ਹੱਦ ਤੱਕ ਆ ਗਿਆ, ਇੱਕ ਗੈਂਗਸਟਰ, ਇਹਦਾ ਮਤਲਬ ਜੇ ਹੈਗੇ ਨੇ ਤਾਂ ਉਹਨਾਂ ਕੋਲ ਗਿਰਵੀ ਚੀਜ਼ਾਂ ਰੱਖੀਆਂ ਜਾ ਰਹੀਆਂ।
ਹੂੰ
ਗੈਂਗਸਟਰਵਾਦ ਕਿਸ ਕਦਰ ਹੈ ਤੇ ਨਸ਼ਾ ਪੰਜਾਬ ਦੀਆਂ ਜੜ੍ਹਾਂ 'ਚ ਕਿਸ ਕਦਰ ਬੈਠੇ, ਕਿੰਨੇ ਦ੍ਰਿਸ਼ ਇਹ ਪੈਦਾ ਕਰਦੇ ਨੇ। ਹਾਲਤ ਇਹ ਹੈ ਕਿ ਤਰਨਤਾਰਨ ਖੇਤਰ ਦੀ ਘਟਨਾ ਦੀ ਖਬਰ ਹੈ ਤੇ ਪਵਨਦੀਪ ਸਿੰਘ ਨਾਂ ਦਾ ਏਐਸਆਈ ਹੈ, ਥਾਣੇਦਾਰ ਹੋਵੇ ਤੇ ਜਿਹਤੋਂ ਲੋਕ ਉਮੀਦ ਕਰਨ ਕਿ ਪੁਲਿਸ ਸਾਡੀ ਰੱਖਿਆ ਕਰੂਗੀ, ਪੁਲਿਸ ਸਾਡਾ ਚਿੱਟੇ ਤੋਂ ਬਚਾਊਗੀ, ਚਿੱਟਾ ਫੜੂਗੀ, ਉਹਦਾ ਇੱਕ ਅਧਿਕਾਰੀ ਇਸ ਕਦਰ ਹੋਵੇ। ਗੈਂਗਸਟਰਾਂ ਦਾ ਇੱਕ ਗਰੋਹ ਫੜਿਆ ਗਿਆ ਜੀ, ਕੋਈ ਰਿਟਾਇਰਡ ਅਧਿਕਾਰੀ ਸੀਗਾ ਸਿਹਤ ਵਿਭਾਗ ਦਾ, ਉਹਦੇ ਕੋਲੋਂ ਗੈਂਗਸਟਰਾਂ ਨੇ ਇੱਕ ਕਰੋੜ ਦੀ ਰੰਗਦਾਰੀ ਮੰਗੀ ਸੀਗੀ, ਇੱਕ ਕਰੋੜ ਦੀ ਅਸੀਂ ਵਸੂਲੀ ਕਰਨੀ ਹੈ ਤੇਰੇ ਕੋਲੋਂ, ਤੇ ਉਹ ਸੌਦਾ ਪੰਜਾਹ ਲੱਖ ਚ ਪਟਿਆ ਤੇ ਉਸ ਦੇ ਬਾਵਜੂਦ ਵੀ ਉਹਨੇ ਪੁਲਿਸ ਕੋਲ ਇਤਲਾਹ ਕਰਤੀ ਕਿ ਜੀ ਮੇਰੇ ਤੋਂ ਆਹ ਵਸੂਲਿਆ ਜਾ ਰਿਹਾ।
ਅੱਛਾ। ਹੂੰ
ਪੁਲਿਸ ਦੀ ਟੀਮ ਨੇ ਜੋ ਰੋਲ ਨਿਭਾਇਆ, ਇਸ ਲਈ ਉਹਨਾਂ ਨੂੰ ਕਾਮਯਾਬੀ ਮਿਲੀ ਕਿ ਉਹਨਾਂ ਨੇ ਉਹ ਗੈਂਗਸਟਰ ਫੜ ਲਏ। ਜਦੋਂ ਫੜੇ ਤਾਂ ਫੜੇ ਦੇ ਵਿੱਚੋਂ ਪਤਾ ਲੱਗਿਆ ਕਿ ਜਿਹੜੇ ਰਿਵਾਲਵਰ ਦੇ ਨਾਲ ਪੰਜਾਹ ਲੱਖ ਵਸੂਲਣਾ ਸੀ ਉਹ ਸਰਕਾਰੀ ਸਾਡਾ ਹੀ ਹੈ।
ਹੂੰ ਹੂੰ
ਤੇ ਉਹ ਜਦੋਂ ਰਿਵਾਲਵਰ ਸਰਕਾਰੀ ਬਰਾਮਦ ਹੋਇਆ ਤੇ ਉਹ ਤੋਂ ਬਾਅਦ ਫਿਰ ਗੱਲ ਇੱਥੇ ਤੱਕ ਆਈ ਕਿ ਜੀ ਇਹ ਤਾਂ ਏਐਸਆਈ ਪਵਨਦੀਪ ਸਿੰਘ ਦਾ। ਉਹ ਕਹਿੰਦੇ ਜੀ ਦਸ ਹਜ਼ਾਰ ਰੁਪਈਏ 'ਚ ਸਾਡੇ ਕੋਲ ਗਿਰਵੀ ਰੱਖਿਆ ਸੀ ਉਹਨੇ, ਕਿਉਂਕਿ ਚਿੱਟਾ ਲੈਣਾ ਸੀ ਉਹਨੇ।
ਓਹੋ। ਹੂੰ
ਤੇ ਇਸ ਦੀ ਗ੍ਰਿਫਤਾਰੀ ਤੋਂ ਬਾਅਦ, ਇਸ ਏਐਸਆਈ ਦੇ ਸਸਪੈਂਡ ਕਰਨ ਤੋਂ ਬਾਅਦ ਥਾਣੇ ਵਾਲੇ ਨਾਲ ਦੇ ਸਾਥੀ ਕਹਿੰਦੇ ਜੀ ਉਹ ਤਾਂ ਥਾਣੇ 'ਚ ਜੇ ਆਉਂਦਾ ਹੀ ਨਹੀਂ ਸੀ ਡਿਊਟੀ ਤੇ, ਜੇ ਆਉਂਦਾ ਸੀ ਤਾਂ ਇੱਥੇ ਹੀ ਸਮੈਕ ਪੀਣ ਲੱਗ ਜਾਂਦਾ ਸੀ, ਇੱਥੇ ਹੀ ਨਸ਼ਾ ਹੈਰੋਇਨ ਪੀਣ ਲੱਗ ਜਾਂਦਾ ਸੀ। ਉਹ ਤਾਂ ਇਹ ਪੀੜਦਾਇਕ ਆ।
ਹੂੰ
ਮਤਲਬ ਪੰਜਾਬ ਦੇ ਵਿੱਚ ਚਿੱਟੇ ਦੇ ਨਾਂ ਤੇ, ਨਸ਼ੇ ਦੇ ਨਾਂ ਤੇ ਸਰਕਾਰਾਂ ਬਦਲ ਗਈਆਂ। ਕੈਪਟਨ ਇਸ ਦੇ ਨਾਂ ਤੇ ਆਇਆ ਹੈ, ਭਗਵੰਤ ਮਾਨ ਇਸ ਦੇ ਨਾਂ ਤੇ ਆਏ। ਅਫਸੋਸ, ਅਖਬਾਰਾਂ 'ਚ ਜੇ ਖਬਰਾਂ ਨਹੀਂ ਛਪਣਗੀਆਂ, ਤੁਸੀਂ ਟੈਲੀਵਿਜ਼ਨਾਂ 'ਚ ਖਬਰਾਂ ਨਹੀਂ ਚੱਲਣ ਦਿਓਗੇ, ਤਾਂ ਸੱਚ ਦਬ ਨਹੀਂ ਜਾਏਗਾ।
ਬਿਲਕੁਲ।
ਪੰਜਾਬ 'ਚ ਹਰ ਰੋਜ਼ ਇੱਕ ਤੋਂ ਦੋ ਮੌਤਾਂ ਚਿੱਟੇ ਦੀ ਓਵਰਡੋਜ਼ ਕਾਰਨ ਹੋ ਰਹੀਆਂ। ਉਹ ਸੂਬੇ ਤੋਂ ਤਰੱਕੀ ਦੀ ਕੀ ਆਸ ਕਰੀਏ ਅਸੀਂ ਜਿੱਥੇ ਬੁੱਢੇ ਮੋਢਿਆਂ ਦੇ ਉੱਤੇ ਜਵਾਨ ਪੁੱਤਾਂ ਦੀਆਂ ਲਾਸ਼ਾਂ ਰੋਜ਼ ਸ਼ਮਸ਼ਾਨ ਨੂੰ ਜਾਂਦੀਆਂ ਹੋਣ। ਇਹ ਬਹੁਤ ਫਿਕਰਮੰਦੀ ਵਾਲਾ ਪਹਿਲੂ ਹੈ ਜੀ, ਔਰ ਇਸ ਦ੍ਰਿਸ਼ ਨੇ ਸਪਸ਼ਟ ਕਰਤਾ ਕਿ ਜਿਹੜੀ ਸਰਕਾਰ ਤੋਂ, ਪ੍ਰਸ਼ਾਸਨ ਤੋਂ ਅਸੀਂ ਉਮੀਦ ਕਰਦੇ ਹਾਂ, ਉਹ ਤਾਂ ਖੁਦ ਗਰਕ ਗਰਕਦੀ ਜਾ ਰਹੀ।
ਹੂੰ ਦੀਪਕ ਜੀ, ਮੋਗੇ ਦੇ ਵਿੱਚ ਇੱਕ ਗ੍ਰੰਥੀ ਨੇ ਮਾਮਾ ਤੇ ਭਾਣਜੀ ਦਾ ਮੈਰਿਜ ਸਰਟੀਫਿਕੇਟ ਬਣਾਤਾ ਜੀ।
ਬਸ ਇਹ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ, ਉਹਦਾ ਦੂਜਾ ਪੰਨਾ ਤੁਸੀਂ ਫਰੋਲ ਰਹੇ ਹੋ। ਇੱਕ ਦੌਰ ਸੀ ਕਿ ਜਦੋਂ ਆਪਾਂ ਇਹ ਖਬਰਾਂ ਖੂਬ ਸੁਣੀਆਂ ਕਿ ਕੈਨੇਡਾ ਅਮਰੀਕਾ ਸੈਟਲ ਹੋਣ ਦੇ ਲਈ ਜੀ ਸਹੁਰੇ ਨੇ ਨੂੰਹ ਨਾਲ ਵਿਆਹ ਕਰਾ ਲਿਆ ਜੀ, ਹੈ ਨਾ, ਚਾਚੇ ਨੇ ਭਤੀਜੀ ਨਾਲ ਕਰਾ ਲਿਆ ਜੀ।
ਹੂੰ
ਬਹੁਤ ਮਤਲਬ ਕਿ ਪੀੜ ਹੁੰਦੀ ਸੀ ਉਹ ਖਬਰਾਂ ਨੂੰ ਗੱਲ ਕਰਦੇ ਹਾਂ, ਉਹਨਾਂ ਬਾਰੇ ਦੇਖਦੇ ਹਾਂ। ਸੋ ਅੰਬਾਲੇ ਦੇ ਵਿੱਚ ਤਾਂ ਇੱਕ ਕੰਪਨੀ ਬਣ ਗਈ ਸੀ ਜਿਹੜੀ ਨਕਲੀ ਰਿਸ਼ਤੇਦਾਰ ਪ੍ਰੋਵਾਈਡ ਕਰਾਉਂਦੀ ਸੀ, ਹੈ ਨਾ, ਵਿਆਹ ਸ਼ਾਦੀਆਂ ਲਈ, ਮਤਲਬ ਇਹੋ ਜਿਹੀ ਹਾਲਤ ਸੀਗੀ।
ਹੂੰ
ਫਿਰ ਜਦੋਂ ਆਈਲੈਟਸ ਸੈਂਟਰ ਖੁੱਲੇ, ਜਦੋਂ ਆ ਵੀਜ਼ੇ ਖੁੱਲ ਗਏ, ਸਟੱਡੀ ਵੀਜ਼ੇ, ਵਰਕ ਵੀਜ਼ੇ, ਹੈ ਨਾ, ਫਿਰ ਉਹ ਤੋਂ ਬਾਅਦ ਇਹ ਰੁਝਾਨ ਘਟਿਆ ਤੇ ਥੋੜੀ ਜਿਹੀ ਠੱਲ ਪਈ।
ਆਹ ਖਬਰ ਜਦੋਂ ਮੇਰੇ ਸਾਹਮਣੇ ਆਈ ਤਾਂ ਮੈਂ ਇੱਕ ਵਾਰ ਫਿਰ ਝੰਜੋੜਿਆ ਗਿਆ ਕਿ ਆਹ ਕੀ ਆ।
ਹੂੰ
ਮੋਗੇ ਦੀ ਖਬਰ ਹੈ ਜੀ। ਮੋਗੇ ਦੇ ਵਿੱਚ ਇੱਕ ਬੱਚੀ ਘਰੋਂ ਗਾਇਬ ਹੋ ਗਈ, ਲਾਪਤਾ ਹੋ ਗਈ।
ਅੱਛਾ।
ਤੇ ਘਰਦਿਆਂ ਨੇ ਭਾਲ ਸ਼ੁਰੂ ਕੀਤੀ, ਥਾਣੇ ਐਫ ਆਈ ਆਰ ਲਿਖਾਤੀ। ਤੇ ਆਪਾਂ ਨੂੰ ਪਤਾ ਜੀ ਥਾਣਿਆਂ ਦੀ ਪ੍ਰਕਿਰਿਆ ਕੀ ਹੁੰਦੀ ਹੈ ਕਿ ਇਹ ਤਾਂ ਜੇ ਕਿਸੇ ਦਾ ਐਕਸੀਡੈਂਟ ਹੋ ਜਵੇ, ਬੰਦਾ ਪੀਜੀਆਈ ਪਿਆ ਹੋਵੇ, ਜੇ ਥਾਣੇ ਵਾਲਿਆਂ ਨੇ ਆਉਣਾ ਹੋਵੇ ਨਾ ਪੀਜੀਆਈ ਉਹਦੀ ਰਿਪੋਰਟ ਲਿਖਣ, ਉਹਦਾ ਬਿਆਨ ਲੈਣ, ਤਾਂ ਵੀ ਗੱਡੀ 'ਚ ਤੇਲ ਵੀ ਉਹੀ ਪਵਾ ਕੇ ਦੇਣ ਜਿਨ੍ਹਾਂ ਦਾ ਮਰੀਜ਼ ਹੈ, ਹੈਨਾ, ਤੇ ਉਹਨਾਂ ਦੀ ਸੇਵਾ ਵੀ ਉਹ ਕਰਨ।
ਹੂੰ
ਤੇ ਉਹ ਕੁੜੀ ਦੀ ਐਫ ਆਈ ਆਰ ਤਾਂ ਲਿਖ ਲਈ, ਪਰ ਲੱਭਣ ਨਹੀਂ ਤੁਰੀ ਪੁਲਿਸ, ਕਿਉਂਕਿ ਉਹ ਚਾਹੁੰਦੇ ਨੇ ਕਿ ਗੱਡੀ 'ਚ ਵੀ ਤੇਲ ਪਵਾਓ ਤੇ ਸਾਡੇ ਅੰਦਰ ਵੀ ਤੇਲ ਪਵਾਓ, ਸੋ ਉਹ ਵੀ ਚਾਹੀਦਾ ਉਹਨਾਂ ਨੂੰ। ਸੋ ਪਰ ਜਿਹੜਾ ਪਰਿਵਾਰ ਮਤਲਬ ਕਿ ਇਸ ਘਟਨਾ ਤੋਂ ਅੰਦਰ ਖਾਤੇ ਕਈ ਵਾਰ ਪਤਾ ਹੁੰਦਾ ਸੀ, ਜੱਗ ਜ਼ਾਹਰ ਨਹੀਂ ਕਰ ਪਾਉਂਦੇ, ਸੋ ਆਖਰ ਪਰਿਵਾਰ ਨੇ ਗੱਲ ਲੁਕਾਉਂਦਿਆਂ ਲੁਕਾਉਂਦਿਆਂ ਉਸ ਕੁੜੀ ਦੀ ਮਾਂ ਆਪਣੇ ਸਹੁਰੇ ਘਰ, ਆਪਣੇ ਭਰਾ ਦੇ ਘਰੇ ਫਰੋਲਾ ਫਰਾਲੀ ਕਰਨ ਪਹੁੰਚ ਗਈ।
ਅੱਛਾ।
ਚਾਹੇ ਸ਼ੰਕੇ ਸ਼ੋਭੇ ਸੀ, ਚਾਹੇ ਕੁਛ ਸੀ, ਮਤਲਬ ਉਸ ਕੁੜੀ ਦਾ ਮਾਮਾ ਉਸ ਬੱਚੀ ਨੂੰ ਕੱਢ ਕੇ ਲੈ ਗਿਆ।
ਓਹੋ।
ਇਹ ਇਹ ਰਿਸ਼ਤਿਆਂ ਦਾ ਕਤਲ ਇੱਕ ਪਹਿਲੂ ਇਹ ਹੈ ਇਸ ਇਸ ਖਬਰ ਦਾ। ਉਹ ਜਦੋਂ ਘਰੇ ਗਏ ਤੇ ਉਹ ਕੁੜੀ ਦੀ ਮਾਂ ਦੱਸਦੀ ਹੈ ਕਿ ਮੈਨੂੰ ਸ਼ੰਕਾ ਹੋ ਗਿਆ, ਮੈਨੂੰ ਪਤਾ ਲੱਗ ਗਿਆ ਕਿ ਕਾਰਾ ਕਰਤੂਤ ਮੇਰੇ ਭਰਾ ਦੀ ਆ। ਅਸੀਂ ਉਹਦੇ ਜਦੋਂ ਘਰ ਜਾ ਕੇ ਫਰੋਲਿਆ ਤਾਂ ਉਹਦੇ ਘਰੋਂ ਮੈਰਿਜ ਸਰਟੀਫਿਕੇਟ ਲੱਭਿਆ।
ਹੂੰ
ਬੱਚੀ ਨਹੀਂ ਮਿਲੀ ਅਜੇ ਤੇ ਮਾਮਾ ਅਜੇ ਫਰਾਰ ਆ। ਮੈਰਿਜ ਸਰਟੀਫਿਕੇਟ ਦੇ ਆਧਾਰ ਤੇ ਉਹ ਪਰਿਵਾਰ ਮੋਗੇ ਦੇ ਲਾਲ ਸਿੰਘ ਰੋਡ ਦੇ ਉੱਤੇ ਇੱਕ ਗੁਰੂ ਘਰ ਹੈ ਜੀ, ਸੰਗਤਸਰ ਗੁਰਦੁਆਰਾ ਸਾਹਿਬ, ਉੱਥੇ ਪਹੁੰਚੇ ਤੇ ਉੱਥੇ ਜਦੋਂ ਇਕੱਠ ਹੋ ਗਿਆ, ਰੌਲਾ ਪੈਣ ਲੱਗਿਆ ਤੇ ਉਹਨਾਂ ਨੇ ਉੱਥੇ ਫਿਰ ਗ੍ਰੰਥੀ ਜਦੋਂ ਪਾਣੀ ਨਾ ਪੈਣ ਦੇਵੇ ਪੈਰਾਂ ਤੇ, ਤੇ ਆਖਰ ਜੀ ਉਹਨਾਂ ਨੇ ਫਿਰ ਉੱਥੇ ਏਕ ਨੂਰ ਖਾਲਸਾ ਫੌਜ ਨਿਹੰਗ ਜਥੇਬੰਦੀ ਵਾਲੇ ਉਹ ਬੁਲਾ ਲਏ।
ਅੱਛਾ।
ਫਿਰ ਫਿਰ ਉਹ ਗ੍ਰੰਥੀ ਮੰਨ ਗਿਆ ਜੀ ਕਿ ਮੈਂ ਦੋ ਹਜ਼ਾਰ ਰੁਪਈਏ ਦੇ ਬਦਲੇ ਇਹ ਜੀ ਇਹ ਮੈਂ ਝੂਠਾ ਮਾਮੇ ਭਾਣਜੀ ਦਾ ਮੈਰਿਜ ਸਰਟੀਫਿਕੇਟ ਬਣਾ ਕੇ ਦਿੱਤਾ। ਮਤਲਬ ਹੁਣ ਇੱਕ ਪਾਸੇ ਰਿਸ਼ਤਿਆਂ ਦੇ ਕਤਲ ਦੀ ਖਬਰ ਹੈ ਜਿਹੜੀ ਮਾਮਾ ਭਾਣਜੀ ਵਾਲਾ, ਦੂਸਰੇ ਪਾਸੇ ਗੁਰੂ ਨੂੰ ਬੇਦਾਵਾ ਦੇਣ ਵਾਲੀ ਵੀ ਖਬਰ ਹੈ ਕਿ ਅਸੀਂ ਗ੍ਰੰਥੀ ਸਿੰਘ ਹੁੰਦਿਆਂ ਵੀ, ਅਸੀਂ ਗੁਰੂ ਘਰ ਬੈਠਿਆਂ ਵੀ ਅਸੀਂ ਉਹਦੀ ਮਰਿਆਦਾ ਨੂੰ ਕਿਵੇਂ ਤਾਰ-ਤਾਰ ਕਰ ਰਹੇ ਹਾਂ।
ਹੂੰ ਬਿਲਕੁਲ।
ਤੀਸਰੇ ਪਾਸੇ ਸਾਡੀ ਲਾਲਸਾ ਲਈ ਵੀ ਕਿ ਦੋ ਹਜ਼ਾਰ ਚ ਅਸੀਂ ਆਪਣਾ ਜ਼ਮੀਰ, ਸਿਧਾਂਤ ਸਭ ਕੁਝ ਵੇਚ ਸਕਦੇ ਹਾਂ।
ਹੂੰ
ਤੇ ਹੁਣ ਉਹ ਗ੍ਰੰਥੀ ਮਾਫੀਆਂ ਮੰਗ ਰਿਹਾ। ਉਹ ਉੱਥੋਂ ਦੇ ਇਲਾਕਾ ਵਾਸੀਆਂ ਨੇ ਦੱਸਿਆ ਕਿ ਇਹ ਗ੍ਰੰਥੀ ਨੇ ਪਹਿਲਾਂ ਵੀ ਇੱਕ ਦੋ ਅਜਿਹੀਆਂ ਗਲਤੀਆਂ ਕੀਤੀਆਂ ਸੀ, ਜਦ ਮਾਫੀ ਮੰਗ ਕੇ ਇਹਨੇ ਛੁਟਕਾਰਾ ਕਰਾ ਲਿਆ, ਪਰ ਹੁਣ ਅਸੀਂ ਇਹਨੂੰ ਮਾਫ ਨਹੀਂ ਕਰਨਾ। ਫਿਰ ਆਖਰ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਉਸ ਗੁਰੂ ਘਰ ਤੋਂ ਦੂਸਰੇ ਗੁਰੂ ਘਰ ਸ਼ਿਫਟ ਕਰ ਦਿੱਤੇ ਗਏ ਨੇ ਤੇ ਉਹ ਗ੍ਰੰਥੀ ਨੂੰ ਤੋਰ ਦਿੱਤਾ ਗਿਆ।
ਹੂੰ ਅੱਛਾ। ਹੂੰ
ਸੋ ਪਰ ਇਹਦੇ ਨਾਲ ਮਸਲਾ ਹੱਲ ਨਹੀਂ ਹੋਣਾ। ਇਹਦਾ ਮਤਲਬ ਗਿਰਾਵਟ ਸਾਡੇ 'ਚ ਕਿਸ ਕਦਰ ਆਉਂਦੀ ਜਾ ਰਹੀ ਹੈ, ਰਿਸ਼ਤਿਆਂ ਤੋਂ ਲੈ ਕੇ ਧਾਰਮਿਕ ਮਰਿਆਦਾ ਤੱਕ ਅਸੀਂ ਬੌਣੇ ਕਿਉਂ ਹੁੰਦੇ ਜਾ ਰਹੇ ਹਾਂ, ਇਹਦੇ ਉੱਤੇ ਮੰਥਨ ਤੇ ਚਿੰਤਨ ਦੀ ਲੋੜ ਹੈ।
ਐਬਸੋਲੂਟਲੀ। ਦੀਪਕ ਜੀ, ਤੁਹਾਡਾ ਬਹੁਤ ਧੰਨਵਾਦ ਜੀ। Thank you so much for joining.
ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ।
Thank you.